ਚੌਦਾਂ ਅਪ੍ਰੈਲ ਲੰਘ ਕੇ ਗਈ ਹੈ। ਜਿਨ੍ਹਾਂ ਜਿਨ੍ਹਾਂ ਨੇ ਦੇਖੋ, ਇਹ ਵੀ ਸਾਡੇ ਵੱਡੇ ਰਹਿਬਰ ਹੋਏ ਨੇ ਡਾਕਟਰ ਭੀਮ ਰਾਓ ਜੀ ਅੰਬੇਦਕਰ। ਅੱਜ ਜੇ ਨਾ ਏਡਾ ਮਹਿਲ ਆਪਾਂ ਬਣਾ ਕੇ ਬੈਠੇ ਆ, ਗੁਰੂ ਰਵਿਦਾਸ ਮਹਾਰਾਜ ਨੂੰ ਮੰਨਿਆ। ਗੁਰੂ ਰਵਿਦਾਸ ਮਹਾਰਾਜ ਨੇ ਵੀ ਜਿਹੜੀਆਂ ਗੁਲਾਮੀ ਦੀਆਂ ਜੰਜੀਰਾਂ ਸਾਡੇ ਪੈਰਾਂ ਨੂੰ ਲੱਗੀਆਂ ਸੀ, ਕ੍ਰਾਂਤੀਕਾਰੀ ਤਾਂ ਕਹਿੰਦੇ ਆਪਾਂ, ਬਾਦਸ਼ਾਹਾਂ ਦੇ ਨਾਲ ਲੋਹਾ ਲਿਆ ਕਰ ਲਿਆ, ਤੇ ਡਾਕਟਰ ਭੀਮ ਰਾਓ ਜੀ ਅੰਬੇਦਕਰ ਕਲਮ ਨੂੰ ਅਡਾਪਟ ਕੀਤਾ, ਐਜੂਕੇਸ਼ਨ, ਉਹ ਵੀ ਉਸ ਸਮੇਂ ਜਦੋਂ ਭੇਦਭਾਵ ਦਾ ਵੱਡਾ ਦੌਰ ਸੀ। ਜਦੋਂ ਭੇਦਭਾਵ ਦਾ ਵੱਡਾ ਦੌਰ ਸੀ, ਬਚਪਨ ਦੇ ਵਿੱਚ ਬੜਾ ਸੰਘਰਸ਼ ਕੀਤਾ ਡਾਕਟਰ ਭੀਮ ਰਾਓ ਜੀ ਨੇ। ਘਰੋਂ ਲਿਆਂਦੀ ਬੋਰੀ ਦੇ ਟੁਕੜੇ ਦੇ ਉੱਤੇ ਬਹਿਣਾ, ਕਲਾਸ ਤੋਂ ਬਾਹਰ ਪਾਣੀ ਪੀਣ ਦੀ ਪੀਣ ਦੀ ਡਿਊਟੀ, ਨਲਕਾ ਆਪ ਗੇੜਨਾ ਤੇ ਫਿਰ ਭੀਮ ਰਾਓ ਨੇ ਪਾਣੀ ਪੀਣਾ। ਜੇ ਉਹ ਚਪੜਾਸੀ ਪੀਣ ਨਹੀਂ ਆਉਂਦਾ ਤੇ ਸਾਰਾ ਦਿਨ ਪਿਆਸੇ ਰਹਿਣਾ। ਕਦੇ ਡਾਕਟਰ ਭੀਮ ਰਾਓ ਜੀ ਨੂੰ ਹੋਸਟਲ ਦੇ ਵਿੱਚੋਂ ਅੱਧੀ ਰਾਤ ਨੂੰ ਬਾਹਰ ਕੱਢ ਦੇਣਾ ਵੀ ਦਲਿਤਾਂ ਦਾ ਬੱਚਾ। ਤੇ ਗੁਰੂ ਪਿਆਰ ਉਸ ਸਮੇਂ ਡਾਕਟਰ ਭੀਮ ਰਾਓ ਜੀ ਬੜਾ ਭੁੱਬਾਂ ਮਾਰ ਮਾਰ ਕੇ ਰੋਏ ਵੀ ਅੱਜ ਮੇਰੇ ਪੜ੍ਹੇ ਲਿਖੇ ਦਾ ਜੇ ਆਹ ਹਾਲ ਹੈ ਨਾ, ਤੇ ਮੇਰੇ ਗਰੀਬ ਸਮਾਜ ਦਾ ਕੀ ਹਾਲ ਹੈ। ਪਰ ਮੈਂ ਰੋਕਾਂਗਾ ਨਹੀਂ। ਆਪਣੇ ਸਮਾਜ ਦੀਆਂ ਪੈਰਾਂ ਤੇ ਗੁਲਾਮੀ ਦੀਆਂ ਜਿਹੜੀਆਂ ਜੰਜੀਰਾਂ, ਉਹਨਾਂ ਨੂੰ ਤੋੜਾਂਗਾ। ਸਾਡੇ ਗੁਰੂਆਂ ਨੇ, ਸਾਡੇ ਰਹਿਬਰਾਂ ਨੇ ਇਹ ਗੁਲਾਮੀ ਦੀਆਂ ਜੰਜੀਰਾਂ ਤੋੜੀਆਂ, ਪਰ ਜੇ ਆਪਣੇ ਆਪ ਕੋਈ ਨਾ ਗੁਲਾਮ ਬਣ ਕੇ ਜੀ ਰਿਹਾ, ਉਹ ਉਹਦੀ ਮਰਜ਼ੀ ਹੈ। ਗੁਲਾਮੀ ਹੈ ਨਹੀਂ। ਜੇ ਅਸੀਂ ਆਪ ਗੁਲਾਮ ਬਣੇ ਆ, ਫਿਰ ਸਾਡੀ ਆਪਣੀ ਮਰਜ਼ੀ। ਅੱਜ ਗੁਲਾਮੀ ਕੋਈ ਨਹੀਂ। ਡਾਕਟਰ ਭੀਮ ਰਾਓ ਜੀ ਨੇ ਕੱਲਿਆਂ ਹੀ, ਗੁਰੂ ਪਿਆਰੋ, ਉਹਨਾਂ ਨੇ ਵੀ ਕੱਲਿਆਂ ਹੀ ਤਲਾਬ ਦੀ ਗੱਲ ਕਰ ਲਈ। ਸਭ ਤੋਂ ਪਹਿਲਾਂ ਪਾਣੀ ਪੀਤਾ ਉਸ ਤਲਾਬ ਦੇ ਵਿੱਚੋਂ ਜਿੱਥੋਂ ਰੋਕਿਆ ਸੀ। ਕੁੱਤੇ, ਪਸ਼ੂ, ਪੰਛੀ ਪਾਣਾ ਪਾਣੀ ਪੀ ਸਕਦੇ ਸੀ, ਪਰ ਅਸੀਂ ਨਹੀਂ ਪੀ ਸਕਦੇ। ਸਾਡੀ ਪਿੱਠ ਪਿੱਛੇ ਝਾੜੂ ਤੇ ਗਲੇ ਵਿੱਚ ਹਾਂਡੀ ਬਾਬਾ ਸਾਹਿਬ ਨੇ ਲਵਾਈ। ਉਹ ਕਿਉਂ ਮੰਨੀ ਜਾਂਦੀ ਸੀ ਕਿ ਜਦੋਂ ਪਿੰਡ ਵਿੱਚ ਦੀ ਲੰਘਣਾ, ਕਿਸੇ ਸ਼ਹਿਰ ਵਿੱਚ ਦੀ ਲੰਘਣਾ, ਖਾਂਸੀ ਆਈ, ਥੁੱਕ ਆਈ, ਉਸ ਹਾਂਡੀ ਦੇ ਵਿੱਚ ਕਰ ਥੱਲੇ ਨਾ ਡਿੱਗੇ, ਧਰਤੀ ਪਿੱਟੀ ਜਾਏਗੀ। ਜਦੋਂ ਰਸਤੇ ਦੇ ਵਿੱਚ ਜਾਣਾ, ਕਿਤੇ ਸਾਡੀ ਪੈੜ ਨਾ ਲੱਗ ਜਾਏ, ਧਰਤੀ ਪਿੱਟੀ ਜਾਏਗੀ। ਝਾੜੂ ਪਿੱਠ ਪਿੱਛੇ ਬੰਨਿਆ ਹੋਣਾ ਵੀ ਨਾਲ ਨਾਲ ਉਹਦੀ ਸਫਾਈ ਹੋ ਜਾਏਗੀ। ਐਸਾ ਹਾਲ ਸੀ ਸਾਡੇ ਬਜ਼ੁਰਗਾਂ ਦਾ। ਸਾਨੂੰ ਆਜ਼ਾਦੀ ਦਵਾਈ ਤੇ ਡਾਕਟਰ ਭੀਮ ਰਾਓ ਜੀ ਨੇ ਆਜ਼ਾਦੀ ਦਵਾਈ ਵੀ ਆਪਣੇ ਬੱਚਿਆਂ ਨੂੰ ਮਾਰ ਕੇ, ਆਪਣੇ ਪਰਿਵਾਰ ਨੂੰ ਮਾਰ ਕੇ ਕੁਰਬਾਨ ਕਰ ਦਿੱਤੇ ਸਾਡੇ ਤੋਂ ਸਾਡੇ ਆਪਣੇ ਬੱਚੇ ਡਾਕਟਰ ਭੀਮ ਰਾਓ। ਅੱਜ ਬੱਚੇ ਦੇ ਕਿਤੇ ਪੈਰ ਤੇ ਸਰੀਰ ਤੇ ਫੋੜਾ ਫਿੰਸੀ ਨਿਕਲ ਜਾਏ, ਵਕਤ ਪੈ ਜਾਂਦਾ, ਪਰਿਵਾਰ ਨੂੰ ਵਾਧਾ ਨਾ ਹੋ ਜਾਏ, ਪਰ ਡਾਕਟਰ ਭੀਮ ਰਾਓ ਜੀ ਨੇ ਪਰਵਾਹ ਹੀ ਨਹੀਂ ਕੀਤੀ। ਕਿਤੇ ਕਾਨਫਰੰਸ ਚੱਲਦੀ, ਰੈਲੀ ਚੱਲਦੀ ਤੇ ਪਿੱਛੋਂ ਸੁਨੇਹਾ ਆਉਣਾ ਡਾਕਟਰ ਭੀਮ ਰਾਓ ਜੀ ਨੂੰ, ਇੱਕ ਬੱਚਾ ਤੁਹਾਡਾ ਮਰ ਗਿਆ ਤੇ ਦੂਸਰੇ ਦੀ ਤਿਆਰੀ ਹੈ, ਭੀਮ ਰਾਓ ਜੀ ਕੀ ਲੈਣਾ ਤੁਸੀਂ ਇਸ ਕੰਮ ਤੋਂ, ਵਾਪਸ ਆ ਜਾਓ। ਤੇ ਡਾਕਟਰ ਭੀਮ ਰਾਓ ਜੀ ਨੇ ਫਿਰ ਉਸ ਸਮੇਂ ਉਹ ਕਹਿੰਦੇ, ਇੱਕ ਪੁੱਤਰ ਮੇਰਾ ਮਰ ਗਿਆ, ਦੂਜੇ ਦੀ ਤਿਆਰੀ ਆ, ਜਿਹੜਾ ਅੱਸੀ ਹਜ਼ਾਰ ਦਾ ਇਕੱਠ ਹੈ, ਇਹਦੇ ਵਿੱਚ ਮੇਰੀਆਂ ਧੀਆਂ ਵੀ ਬੈਠੀਆਂ, ਮੇਰੇ ਨੌਜਵਾਨ ਪੁੱਤ ਵੀ ਬੈਠੇ, ਵੀਰ ਵੀ ਬੈਠੇ, ਬਜ਼ੁਰਗ ਵੀ ਬੈਠੇ, ਇਹ ਮੇਰਾ ਹੀ ਪਰਿਵਾਰ ਹੈ। ਉਹ ਇਹਨਾਂ ਸਾਰਿਆਂ ਨੂੰ ਛੱਡ ਕੇ ਮੈਂ ਇੱਕ ਨੂੰ ਬਚਾਉਣ ਜਾਵਾਂ? ਹੈ ਕੋਈ ਬਾਪ ਇਹੋ ਜਿਹਾ ਜਿਹੜਾ ਕੋਈ ਆਪਣੇ ਬੱਚੇ ਲਈ ਇਹੋ ਜਿਹੀ ਗੱਲ ਕਵੇ, ਮੇਰਾ ਪੁੱਤ ਮਰ ਜਾਏ, ਇਹਨਾਂ ਨੂੰ ਬਚਾ ਜਾ? ਪਰ ਉਹ ਡਾਕਟਰ ਭੀਮ ਰਾਓ ਸੀ ਜਿਹਨੇ ਆਪਣੇ ਬੱਚਿਆਂ ਨੂੰ ਵਾਰ ਕੇ ਕੁਰਬਾਨ ਕਰਕੇ ਸਾਨੂੰ ਆਜ਼ਾਦ ਕਰਵਾ ਦਿੱਤਾ। ਤੇ ਅੱਜ ਆਪਾਂ ਕੀ ਕਰਨਾ ਹੈ? ਬਈ ਉਠੋ ਬਾਬਾ ਸਾਹਿਬ ਦਿਓ ਸ਼ੇਰੋ, ਉਠੋ ਬਾਬਾ ਸਾਹਿਬ ਦਿਓ ਸ਼ੇਰੋ, ਹੁਣ ਕੁਝ ਪੈਣਾ ਕਰਨਾ ਏ। ਉਠੋ ਬਾਬਾ ਸਾਹਿਬ ਦਿਓ ਸ਼ੇਰੋ, ਹੁਣ ਕੁਝ ਪੈਣਾ ਕਰਨਾ ਏ।
ਬਾਬਾ ਸਾਹਿਬ ਦਿਓ ਸ਼ੇਰੋ, ਹੁਣ ਕੁਝ ਪੈਣਾ ਕਰਨਾ ਏ। ਉੱਠੋ ਬਾਬਾ ਸਾਹਿਬ ਦਿਓ ਸ਼ੇਰੋ, ਹੁਣ ਕੁਝ ਪੈਣਾ ਕਰਨਾ ਏ।
ਉਠੋ ਬਾਬਾ ਸਾਹਿਬ ਦਿਓ ਸ਼ੇਰੋ, ਹੁਣ ਕੁਝ ਪੈਣਾ ਕਰਨਾ ਏ। ਉਠੋ ਬਾਬਾ ਸਾਹਿਬ ਦਿਓ ਸ਼ੇਰੋ, ਹੁਣ ਕੁਝ ਪੈਣਾ ਕਰਨਾ ਏ।
ਉੱਠੋ ਬਾਬਾ ਸਾਹਿਬ ਦਿਓ ਸ਼ੇਰੋ, ਹੁਣ ਕੁਝ ਪੈਣਾ ਕਰਨਾ ਏ। ਉੱਠੋ ਬਾਬਾ ਸਾਹਿਬ ਦਿਓ ਸ਼ੇਰੋ, ਹੁਣ ਕੁਝ ਪੈਣਾ ਕਰਨਾ ਏ।
ਉਹ ਮੰਗਿਆ ਹੱਕ ਕਿਸੇ ਨਹੀਂ ਦੇਣੇ, ਮੰਗਿਆ ਹੱਕ ਕਿਸੇ ਨਹੀਂ ਦੇਣੇ, ਹੁਣ ਹੱਕਾਂ ਲਈ ਲੜਨਾ ਏ। ਮੰਗਿਆ ਹੱਕ ਕਿਸੇ ਨਹੀਂ ਦੇਣੇ, ਹੁਣ ਹੱਕਾਂ ਲਈ ਲੜਨਾ ਏ।
ਮੰਗਿਆ ਹੱਕ ਕਿਸੇ ਨਹੀਂ ਦੇਣੇ, ਹੁਣ ਹੱਕਾਂ ਲਈ ਲੜਨਾ ਏ। ਮੰਗਿਆ ਹੱਕ ਕਿਸੇ ਨਹੀਂ ਦੇਣੇ, ਹੁਣ ਹੱਕਾਂ ਲਈ ਲੜਨਾ ਏ।
ਉਹ ਮੇਰੇ ਤੇ ਸਦਕਾ ਹੀ ਅੱਜ ਵਿੱਚ ਵਿਦੇਸ਼ਾਂ ਘੁੰਮਦੇ ਆ।
ਉਹਦੀ ਮਿਹਰ ਦਾ ਸਦਕਾ ਹੀ ਅੱਜ ਵਿੱਚ ਵਿਦੇਸ਼ਾਂ ਘੁੰਮਦੇ ਆ।
ਉਹਦੀ ਮਿਹਰ ਸਦਕਾ ਹੀ ਅੱਜ ਵਿੱਚ ਵਿਦੇਸ਼ਾਂ ਘੁੰਮਦੇ ਆ।
ਉਹਦੀ ਮਿਹਰ ਦਾ ਸਦਕਾ ਹੀ ਅੱਜ ਵਿੱਚ ਵਿਦੇਸ਼ਾਂ ਘੁੰਮਦੇ ਆ।
ਇਹਦੀ ਮਿਹਨਤ ਨੂੰ ਬਲ ਲੱਗਾ ਪੈਣਾ ਉਸਦੀਆਂ ਚੁੰਮਦੇ ਆ।
ਇਹਦੀ ਮਿਹਨਤ ਨੂੰ ਬਲ ਲੱਗਾ ਪੈਣਾ ਉਸਦੀਆਂ ਚੁੰਮਦੇ ਆ।
ਸਦੀਆਂ ਤੋਂ ਅਸੀਂ ਜ਼ੁਲਮ ਸੀ ਜਰਦੇ, ਸਦੀਆਂ ਤੋਂ ਅਸੀਂ ਜ਼ੁਲਮ ਸੀ ਜਰਦੇ, ਪਰ ਹੁਣ ਹੋਰ ਨਹੀਂ ਜਰਨਾ ਏ।
ਉਠੋ ਬਾਬਾ ਸਾਹਿਬ ਦੇ ਸ਼ੇਰੋ, ਹੁਣ ਕੁਝ ਕਹਿਣਾ ਕਰਨਾ ਏ। ਉਠੋ ਬਾਬਾ ਸਾਹਿਬ ਦੇ ਸ਼ੇਰੋ, ਹੁਣ ਕੁਝ ਕਹਿਣਾ ਕਰਨਾ ਏ।
ਉਠੋ ਬਾਬਾ ਸਾਹਿਬ ਦਿਓ ਸ਼ੇਰੋ, ਹੁਣ ਕੁਝ ਕਹਿਣਾ ਕਰਨਾ ਏ। ਉਠੋ ਬਾਬਾ ਸਾਹਿਬ ਦਿਓ ਸ਼ੇਰੋ, ਹੁਣ ਕੁਝ ਕਹਿਣਾ ਕਰਨਾ ਏ।
ਉਠੋ ਬਾਬਾ ਸਾਹਿਬ ਦੇ ਸ਼ੇਰੋ, ਹੁਣ ਕੁਝ ਕਹਿਣਾ ਕਰਨਾ ਏ। ਉਠੋ ਬਾਬਾ ਸਾਹਿਬ ਦੇ ਸ਼ੇਰੋ, ਹੁਣ ਕੁਝ ਕਹਿਣਾ ਕਰਨਾ ਏ।
ਜੇਕਰ ਬਾਬਾ ਸਾਹਿਬ ਨਾ ਹੁੰਦੇ ਸਾਨੂੰ ਕਿਸੇ ਨੇ ਪੁੱਛਣਾ ਸੀ।
ਜੇਕਰ ਬਾਬਾ ਸਾਹਿਬ ਨਾ ਹੁੰਦੇ ਸਾਨੂੰ ਕਿਸੇ ਨਾ ਪੁੱਛਣਾ ਸੀ।
ਜੇਕਰ ਬਾਬਾ ਸਾਹਿਬ ਨਾ ਹੁੰਦੇ ਸਾਨੂੰ ਕਿਸੇ ਨਾ ਪੁੱਛਣਾ ਸੀ।
ਜੇਕਰ ਬਾਬਾ ਸਾਹਿਬ ਨਾ ਹੁੰਦੇ ਸਾਨੂੰ ਕਿਸੇ ਨਾ ਪੁੱਛਣਾ ਸੀ।
ਕਦਰ ਪੈ ਗਈ ਸਾਡੀ ਕਦਰ ਦੁਨੀਆ ਦੇ ਅੰਦਰ। ਦੋ ਸਾਲ ਬਾਅਦ, ਪੰਜ ਸਾਲ ਬਾਅਦ ਉਹ ਦਿਨ ਆਉਂਦਾ ਹੈ ਜਦੋਂ ਲੱਖਾਂਪਤੀ, ਕਰੋੜਾਂਪਤੀ, ਅਰਬਾਂਪਤੀ ਸਾਡੇ ਘਰਾਂ ਵਿੱਚ ਆਉਂਦੇ ਨੇ ਹੱਥ ਜੋੜ ਜੋੜ ਕੇ। ਇਹ ਦਿਨ ਇਹ ਦਿਨ ਬਾਬਾ ਸਾਹਿਬ ਨੇ ਨਿਯਮਿਤ ਕੀਤਾ ਸੀ। ਸਾਡੀ ਇੰਨੀ ਕਦਰ ਪੈ ਗਈ, ਸਾਡੀ ਵੋਟ ਦੀ ਕਦਰ। ਕਰੋੜਾਂਪਤੀ, ਅਰਬਾਂਪਤੀ ਹੱਥ ਜੋੜ ਜੋੜ ਕੇ ਆਉਂਦੇ ਨੇ, ਮੰਗਣ ਲਾ ਦਿੰਦੇ ਡਾਕਟਰ ਭੀਮ ਰਾਓ ਜੀ। ਉਹ ਜੇਕਰ ਬਾਬਾ ਸਾਹਿਬ ਨਾ ਹੁੰਦੇ ਸਾਨੂੰ ਕਿਸੇ ਨਾ ਪੁੱਛਣਾ ਸੀ।
ਜੇਕਰ ਬਾਬਾ ਸਾਹਿਬ ਨਾ ਹੁੰਦੇ ਸਾਨੂੰ ਕਿਸੇ ਨਾ ਪੁੱਛਣਾ ਸੀ।
ਸਾਨੂੰ ਗਲਾਂ 'ਚ ਪਾਏ ਕੁੰਜਿਆਂ ਦੇ ਵਿੱਚ ਪੈਣਾ ਥੁੱਕਣਾ ਸੀ।
ਸਾਨੂੰ ਗਲਾਂ 'ਚ ਪਾਏ ਕੁੰਜਿਆਂ ਦੇ ਵਿੱਚ ਪੈਣਾ ਥੁੱਕਣਾ ਸੀ।
ਉਹ ਦਿਨ ਦੂਰ ਨੀ ਸਾਡੇ ਦੁਸ਼ਮਣ, ਉਹ ਦਿਨ ਦੂਰ ਨੀ ਸਾਡੇ ਦੁਸ਼ਮਣ ਨੇ ਸਾਡੇ ਤੋਂ ਡਰਨਾ ਏ।
ਉਠੋ ਬਾਬਾ ਸਾਹਿਬ ਦੇ ਸ਼ੇਰੋ, ਹੁਣ ਕੁਝ ਕਹਿਣਾ ਕਰਨਾ ਏ। ਉਠੋ ਬਾਬਾ ਸਾਹਿਬ ਦੇ ਸ਼ੇਰੋ, ਹੁਣ ਕੁਝ ਕਹਿਣਾ ਕਰਨਾ ਏ।
ਉਹ ਮੰਗਿਆ ਹੱਕ ਕਿਸੇ ਨਹੀਂ ਦੇਣੇ, ਹੁਣ ਹੱਕਾਂ ਲਈ ਲੜਨਾ ਏ। ਮੰਗਿਆ ਹੱਕ ਕਿਸੇ ਨਹੀਂ ਦੇਣੇ, ਹੁਣ ਹੱਕਾਂ ਲਈ ਲੜਨਾ ਏ।
ਮੰਗਿਆ ਹੱਕ ਕਿਸੇ ਨਹੀਂ ਦੇਣੇ, ਹੁਣ ਹੱਕਾਂ ਲਈ ਲੜਨਾ ਏ। ਮੰਗਿਆ ਹੱਕ ਕਿਸੇ ਨਹੀਂ ਦੇਣੇ, ਹੁਣ ਹੱਕਾਂ ਲਈ ਲੜਨਾ ਏ।
ਸਾਡੇ ਰਹਿਬਰਾਂ ਨੇ ਜੋ ਕੀਤਾ ਉਹ ਕਿਸੇ ਹੋਰ ਨੇ ਕਰਨਾ ਨਹੀਂ।
ਸਾਡੇ ਰਹਿਬਰ ਨੇ ਜੋ ਕੀਤਾ ਉਹ ਕਿਸੇ ਹੋਰ ਨੇ ਕਰਨਾ ਨਹੀਂ।
ਸਾਡੇ ਰਹਿਬਰਾਂ ਨੇ ਜੋ ਕੀਤਾ ਉਹ ਕਿਸੇ ਹੋਰ ਨੇ ਕਰਨਾ ਨਹੀਂ।
ਸਾਡੇ ਰਹਿਬਰ ਨੇ ਜੋ ਕੀਤਾ ਉਹ ਕਿਸੇ ਹੋਰ ਨੇ ਕਰਨਾ ਨਹੀਂ।
ਆਖੇ ਨਵੇਂ ਪਿੰਡੀਆ ਬਿੰਦਰ, ਹੁਣ ਤਾਂ ਬਿਲਕੁਲ ਡਰਨਾ ਨਹੀਂ।
ਆਖੇ ਨਵੇਂ ਪਿੰਡੀਆ ਬਿੰਦਰ, ਹੁਣ ਤਾਂ ਬਿਲਕੁਲ ਡਰਨਾ ਨਹੀਂ।
ਉਹ ਜਿੰਨਾ ਜੀਣਾ ਅਣਖ ਨਾਲ ਜੀਣਾ, ਜਿੰਨਾ ਜੀਣਾ ਅਣਖ ਨਾਲ ਜੀਣਾ, ਤੂੰ ਘੁੱਟ ਘੁੱਟ ਕੇ ਮਰਨਾ ਏ।
ਉਠੋ ਬਾਬਾ ਸਾਹਿਬ ਦੇ ਸ਼ੇਰੋ, ਹੁਣ ਕੁਝ ਪੈਣਾ ਕਰਨਾ ਏ। ਉਠੋ ਬਾਬਾ ਸਾਹਿਬ ਦੇ ਸ਼ੇਰੋ, ਹੁਣ ਕੁਝ ਪੈਣਾ ਕਰਨਾ ਏ।
ਉਹ ਮੰਗਿਆ ਹੱਕ ਕਿਸੇ ਨਹੀਂ ਦੇਣੇ, ਮੰਗਿਆ ਹੱਕ ਕਿਸੇ ਨਹੀਂ ਦੇਣੇ, ਹੁਣ ਹੱਕਾਂ ਲਈ ਲੜਨਾ ਏ।
ਮੰਗਿਆ ਹੱਕ ਕਿਸੇ ਨਹੀਂ ਦੇਣੇ, ਹੁਣ ਹੱਕਾਂ ਲਈ ਲੜਨਾ ਏ। ਮੰਗਿਆ ਹੱਕ ਕਿਸੇ ਨਹੀਂ ਦੇਣੇ, ਹੁਣ ਹੱਕਾਂ ਲਈ ਲੜਨਾ ਏ।
ਉਠੋ ਬਾਬਾ ਸਾਹਿਬ ਦੇ ਸ਼ੇਰੋ, ਹੁਣ ਕੁਝ ਪੈਣਾ ਕਰਨਾ ਏ। ਉਠੋ ਬਾਬਾ ਸਾਹਿਬ ਦੇ ਸ਼ੇਰੋ, ਹੁਣ ਕੁਝ ਪੈਣਾ ਕਰਨਾ ਏ। ਸੋ ਬਹੁਤ ਬਹੁਤ ਧੰਨਵਾਦ ਸਾਰੀ ਸੰਗਤ।